ਕੀਰਤਨ ਤੁਸੀਂ ਸਰਵਣ ਕਰ ਰਹੇ ਸੀ। ਭਗਤੀ ਦੇ ਵਿੱਚੋਂ ਸ਼ਕਤੀ ਪੈਦਾ ਹੁੰਦੀ ਹੈ, ਚੇਤੇ ਰੱਖ ਲਿਓ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ। ਇਹ ਜਿਹੜੀ ਢਾਡੀ ਕਲਾ ਇਹਨਾਂ ਛੇਵੇਂ ਗੁਰੂ ਨਾਨਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਖਤਾਂ ਦੇ ਮਾਲਕ, ਬਾਜਾਂ ਵਾਲੇ, ਤਾਜਾਂ ਵਾਲੇ, ਜਿਨ੍ਹਾਂ ਸਟੇਜਾਂ ਦਾ ਸ਼ਿੰਗਾਰ ਢਾਡੀ ਕਲਾ ਨੂੰ ਜਦੋਂ ਬਣਾਇਆ ਨਾ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਊਚੇ ਕੂਕੇ ਵਾਦਾ ਗਾਵੇ ਜੋਧਾ ਕਾ ਵਿਚਾਰ। ਜਿਨ੍ਹਾਂ ਦੀਆਂ ਨਾੜਾਂ ਵਿੱਚ ਲਹੂ ਜੰਮਿਆ, ਇਹ ਢਾਡੀ ਜਦੋਂ ਸਟੇਜਾਂ ਤੇ ਵਾਰਾਂ ਗਾਉਣਗੇ, ਉਹਨਾਂ ਦੀਆਂ ਨਾੜਾਂ ਚੋਂ ਲਹੂ ਪਿਘਲੇਗਾ। ਵੀਰ ਰਸ ਸਾਡੇ ਵਿੱਚ ਭਰਨ ਦੇ ਵਾਸਤੇ ਮਹਾਰਾਜ ਨੇ ਇਹ ਢਾਡੀ ਕਲਾ ਨੂੰ ਸਟੇਜਾਂ ਦਾ ਸ਼ਿੰਗਾਰ ਬਣਾਇਆ। ਤੇ ਖਾਲਸਾ ਜੀ, ਅੱਜ ਜੇ ਕੋਈ ਸਾਨੂੰ ਸਵਾਲ ਕਰ ਲਵੇ, ਮੇਰੀਆਂ ਮਾਵਾਂ ਭੈਣਾਂ ਜੁੜ ਕੇ ਬੈਠੀਆਂ, ਦੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿੰਨੀ ਔਰਤ ਨੂੰ ਵਡਿਆਈ ਦਿੱਤੀ ਹੈ ਨਾ, ਸੋ ਕਿਉ ਮੰਦ।